ਰਾਜਵੀਰ ਜਵੰਦਾ ਉਸ ਭਰਾ ਦਾ ਜਿੱਦਾਂ ਐਕਸੀਡੈਂਟ ਹੋਇਆ ਉਸੇ ਪਲ ਤੋਂ ਹਸਪੀਟਲ ਦੇ ਵਿੱਚ ਉਹਦੇ ਨਾਲ ਐਵੇਂ ਦਿਨ ਰਾਤ ਉਹਦੇ ਨਾਲ ਇੱਕ ਇੱਕ ਖਬਰ ਇੱਕ ਇੱਕ ਕੱਲੀ ਗੱਲ ਜਿਹੜੀ ਡਾਕਟਰ ਕਹਿ ਕੇ ਜਾਂਦਾ ਮੈਂ ਇੱਕ ਫੈਮਿਲੀ ਦਾ ਹਿੱਸਾ ਬਣ ਕੇ ਉਹਦਾ ਯਾਰ ਉਹਦਾ ਭਰਾ ਦੋਸਤ ਬਣ ਕੇ ਹਰ ਵੇਲੇ ਉਹਦੇ ਨਾਲ ਆਪਾਂ ਦੁਆ ਕਰੀਏ ਅਰਦਾਸ ਕਰੀਏ ਇਹਨੀ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਵੀ ਅਰਦਾਸ ਕਿਸੇ ਇੱਕ ਬੰਦੇ ਦੀ ਅਰਦਾਸ ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊਗਾ ਆਪਾਂ ਸਾਰੇ ਇਦਾਂ ਦੇ ਹੋ ਸਕਦੇ ਕੋਈ ਤਾਂ ਹੋਊਗਾ ਜੇ ਆਪਾਂ ਪਰਮਾਤਮਾ ਮੰਨਦੇ ਆ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ ਕੀ ਪਤਾ ਚਮਤਕਾਰ ਹੋ ਜੇ ਉਹ ਭਰਾ ਖੜਾ ਹੋ ਜੇ ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੋ ਰਾਜਵੀਰ ਜਵੰਦਾ ਉਸ ਭਰਾ ਦਾ ਜਿੱਦਾਂ ਐਕਸੀਡੈਂਟ ਹੋਇਆ ਉਸੇ ਪਲ ਤੋਂ ਹਸਪੀਟਲ ਦੇ ਵਿੱਚ ਉਹਦੇ ਨਾਲ ਐਵੇਂ ਦਿਨ ਰਾਤ ਉਹਦੇ ਨਾਲ ਇੱਕ ਇੱਕ ਖਬਰ ਇੱਕ ਇੱਕ ਕੱਲੀ ਗੱਲ ਜਿਹੜੀ ਡਾਕਟਰ ਕਹਿ ਕੇ ਜਾਂਦਾ ਮੈਂ ਇੱਕ ਫੈਮਿਲੀ ਦਾ ਹਿੱਸਾ ਬਣ ਕੇ ਉਹਦਾ ਯਾਰ ਉਹਦਾ ਭਰਾ ਦੋਸਤ ਬਣ ਕੇ ਹਰ ਵੇਲੇ ਉਹਦੇ ਨਾਲ ਆਪਾਂ ਦੁਆ ਕਰੀਏ ਅਰਦਾਸ ਕਰੀਏ ਇਹਨੀ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਵੀ ਅਰਦਾਸ ਕਿਸੇ ਇੱਕ ਬੰਦੇ ਦੀ ਅਰਦਾਸ ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊਗਾ ਆਪਾਂ ਸਾਰੇ ਇਦਾਂ ਦੇ ਹੋ ਸਕਦੇ ਕੋਈ ਤਾਂ ਹੋਊਗਾ ਜੇ ਆਪਾਂ ਪਰਮਾਤਮਾ ਮੰਨਦੇ ਆ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ ਕੀ ਪਤਾ ਚਮਤਕਾਰ ਹੋ ਜੇ ਉਹ ਭਰਾ ਖੜਾ ਹੋ ਜੇ ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੋ ਰਾਜਵੀਰ ਜਵੰਦਾ ਉਸ ਭਰਾ ਦਾ ਜਿੱਦਾਂ ਐਕਸੀਡੈਂਟ ਹੋਇਆ ਉਸੇ ਪਲ ਤੋਂ ਹਸਪੀਟਲ ਦੇ ਵਿੱਚ ਉਹਦੇ ਨਾਲ ਐਵੇਂ ਦਿਨ ਰਾਤ ਉਹਦੇ ਨਾਲ ਇੱਕ ਇੱਕ ਖਬਰ ਇੱਕ ਇੱਕ ਕੱਲੀ ਗੱਲ ਜਿਹੜੀ ਡਾਕਟਰ ਕਹਿ ਕੇ ਜਾਂਦਾ ਮੈਂ ਇੱਕ ਫੈਮਿਲੀ ਦਾ ਹਿੱਸਾ ਬਣ ਕੇ ਉਹਦਾ ਯਾਰ ਉਹਦਾ ਭਰਾ ਦੋਸਤ ਬਣ ਕੇ ਹਰ ਵੇਲੇ ਉਹਦੇ ਨਾਲ ਆਪਾਂ ਦੁਆ ਕਰੀਏ ਅਰਦਾਸ ਕਰੀਏ ਇਹਨੀ ਦੁਨੀਆ ਦੇ ਵਿੱਚ ਪਤਾ ਨਹੀਂ ਕੀ ਵੀ ਅਰਦਾਸ ਕਿਸੇ ਇੱਕ ਬੰਦੇ ਦੀ ਅਰਦਾਸ ਪਰਮਾਤਮਾ ਕਿਸੇ ਦੀ ਤਾਂ ਸੁਣਦਾ ਹੋਊਗਾ ਆਪਾਂ ਸਾਰੇ ਇਦਾਂ ਦੇ ਹੋ ਸਕਦੇ ਕੋਈ ਤਾਂ ਹੋਊਗਾ ਜੇ ਆਪਾਂ ਪਰਮਾਤਮਾ ਮੰਨਦੇ ਆ ਤਾਂ ਪਰਮਾਤਮਾ ਦੇ ਵਿੱਚ ਸ਼ਕਤੀ ਹੈ ਤਾਂ ਚਮਤਕਾਰ ਆਪਾਂ ਦੁਨੀਆ ਤੇ ਦੇਖੇ ਨੇ ਕੀ ਪਤਾ ਚਮਤਕਾਰ ਹੋ ਜੇ ਉਹ ਭਰਾ ਖੜਾ ਹੋ ਜੇ ਬ੍ਰੇਨ ਉਹਦਾ ਨਹੀਂ ਉਹ ਪ੍ਰੋਪਰ ਕੰਮ ਕਰ ਰਿਹਾ ਪਰ ਉਹਦੇ ਕੱਲਾ ਕੱਲਾ ਆਰਗਨ ਸਾਰੇ ਕੰਮ ਕਰ ਰਿਹਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ